ਜਿਹੜੇ ਦੋਸਤਾਂ ਵਾਲੀ ਆ, ਫਲਿੱਪਕਾਰਟ ਵਾਲੀ ਆ।
ਮਾਨਯੋਗ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਸਾਹਿਬ, ਉਹਨਾਂ ਦੇ ਦਿਸ਼ਾ ਨਿਰਦੇਸ਼ ਹੇਠ ਪਿਛਲੇ 24 ਘੰਟਿਆਂ 'ਚ ਪੁਲਿਸ ਕਮਿਸ਼ਨਰੇਟ ਅੰਮ੍ਰਿਤਸਰ ਨੇ ਚਾਰ ਦੋਸ਼ੀ ਗ੍ਰਿਫਤਾਰ ਕੀਤੇ ਵੱਖ-ਵੱਖ ਕੇਸਾਂ ਦੇ ਵਿੱਚ। ਉਹਦੇ ਵਿੱਚ ਇੱਕ ਕੇਸ ਹੈਗਾ FIR number 99 15/11/2024 ਦੀ, 21B 25 27A 61 85 NDPS Act, PS Verka Amritsar. ਉਹਦੇ 'ਚ ਅਸੀਂ ਦੋ ਦੋਸ਼ੀ ਗ੍ਰਿਫਤਾਰ ਕੀਤੇ ਆ, ਹਰਪ੍ਰੀਤ ਸਿੰਘ ਅਲਾਇਸ ਪ੍ਰੀਤ ਤੇ ਹਲਰਾਜ ਸਿੰਘ ਅਲਾਇਸ ਟਿੰਕੂ। ਹਰਪ੍ਰੀਤ ਦੀ ਉਮਰ 31 ਸਾਲ ਹੈ ਤੇ ਟਿੰਕੂ ਦੀ 45 ਸਾਲ ਹੈ। ਜਿਹੜਾ ਹਰਪ੍ਰੀਤ ਹੈਗਾ, ਉਹ 12ਵੀਂ ਪਾਸ ਹੈ ਤੇ ਬਿਜਲੀ ਬੋਰਡ ਵਿੱਚ ਕੰਮ ਕਰਦਾ ਹੈ ਤੇ ਜਿਹੜਾ ਟਿੰਕੂ ਹੈ, ਉਹ 10ਵੀਂ ਪਾਸ ਹੈ ਤੇ ਖੇਤੀਬਾੜੀ ਦਾ ਕੰਮ ਕਰਦਾ। ਉਹਨੇ ਠੇਕੇ ਤੇ 1.5 ਕਿੱਲਾ ਜ਼ਮੀਨ ਠੇਕੇ ਤੇ ਲਿੱਤੀ ਹੈ ਤੇ ਉਹਦੇ ਤੇ ਇੱਕ ਪਰਚਾ ਪਹਿਲਾਂ ਵੀ ਸੀਗਾ, ਉਹ ਸਜ਼ਾ ਕੱਟ ਕੇ ਪਿਛਲੇ ਮਹੀਨੇ ਹੀ ਬਾਹਰ ਆਇਆ ਹੈ, ਏ ਡਿਵੀਜ਼ਨ ਦਾ 2015 ਦਾ 302 ਦਾ ਪਰਚਾ। ਤੇ ਹੁਣ ਇਹਨਾਂ ਤੋਂ 100 ਗ੍ਰਾਮ ਹੈਰੋਇਨ ਬਰਾਮਦ ਹੋਈ ਹੈ ਤੇ 2,66,800 ਰੁਪਏ ਡਰੱਗ ਮਨੀ ਬਰਾਮਦ ਹੋਈ ਹੈ ਤੇ ਇੱਕ ਹੋਂਡਾ ਅਮੇਜ਼ ਕਾਰ ਵੀ ਇਹਨਾਂ ਤੋਂ ਬਰਾਮਦ ਹੋਈ ਹੈ। ਇਹਨਾਂ ਨੂੰ ਅਸੀਂ ਸਾਡੀ ਪੁਲਿਸ ਪਾਰਟੀ ਨੇ ਆਪਣਾ ਚੈਕਿੰਗ ਦੌਰਾਨ ਫੜਿਆ ਸੀ। ਇਹਨਾਂ ਦੀ ਸਰਚ ਸੁਰਚ ਕੀਤੀ ਤੇ ਰਿਕਵਰੀ ਸਾਨੂੰ ਪੈਸਿਆਂ ਦੀ ਤੇ 100 ਗ੍ਰਾਮ ਹੀਰੋਇਨ ਦੀ ਤੇ ਕਾਰ ਵੀ ਅਸੀਂ ਕਬਜ਼ੇ 'ਚ ਲਿੱਤੀ ਹੈ। ਇਸ ਤੋਂ ਇਲਾਵਾ FIR number 179 ਹੈ PS cantt Amritsar ਦੀ, 13/11/2024 ਦੀ, ਇਹ ਵੀ NDPS act ਦੀ ਹੈ। ਇਹਦੇ 'ਚ ਅਸੀਂ ਬਿਕਰਮਜੀਤ ਸਿੰਘ ਅਲਾਇਸ ਵਿੱਕੀ ਨੂੰ ਅਰੈਸਟ ਕੀਤਾ ਹੈ। ਇਹ ਦੁਬਈ ਤੋਂ 6 ਮਹੀਨੇ ਪਹਿਲਾਂ ਆਇਆ ਹੈ ਤੇ ਤੋਂ 200 ਗ੍ਰਾਮ ਹੀਰੋਇਨ ਬਰਾਮਦ ਕੀਤੀ ਹੈ। ਇਹਨੂੰ ਅਸੀਂ ਅਰੈਸਟ ਕੀਤਾ ਹੈ ਚੌਂਕ ਮਾਲ ਬਾਈਪਾਸ, ਉਹਨੂੰ ਵੀ ਅਸੀਂ 13/11 ਨੂੰ ਅਰੈਸਟ ਕੀਤਾ ਹੈ ਜੀ। ਤੇ 28 ਸਾਲ ਦੀ ਉਮਰ ਹੈ ਤੇ 12ਵੀਂ ਪਾਸ ਹੈਗਾ ਤੇ 66 ਏਰੀਆ ਦਾ ਰਹਿਣ ਵਾਲਾ ਹੈ ਜੀ। ਇਸ ਤੋਂ ਇਲਾਵਾ ਮੈਂ ਇੱਕ ਇਨਫੋਰਮੇਸ਼ਨ ਦੇਣਾ ਚਾਹੁੰਦਾ, ਸਾਡੇ 112 ਨੰਬਰ ਤੇ ਕਾਲ ਰਿਪੋਰਟ ਹੋਈ ਸੀਗੀ ਥਾਣਾ ਮਕਬੂਲਪੁਰਾ ਦੇ ਏਰੀਆ ਵਿੱਚ, ਨਿਊ ਅੰਮ੍ਰਿਤਸਰ ਦਾ ਜਿਹੜਾ ਗੇਟ ਹੈ, ਉਥੇ ਬੰਦੇ ਨੇ ਕਾਲ ਕੀਤੀ ਕਿ ਮੇਰਾ ਮੋਬਾਈਲ ਫੋਨ ਸਨੈਚ ਕਰਕੇ ਕੋਈ ਲੈ ਗਿਆ। ਸਾਡੀ ਪੁਲਿਸ ਪਾਰਟੀ ਤੇ PCR party ਜਦੋਂ ਮੌਕੇ ਤੇ ਪਹੁੰਚੀ ਤੇ ਉਸ ਤੋਂ ਬਾਅਦ ਆਪਣਾ ਜਿਹੜਾ ਕੰਪਲੇਨੈਂਟ ਹੈ, ਉਹਨੂੰ ਅਸੀਂ ਥਾਣੇ ਲੈ ਕੇ ਗਏ ਉਹਦੀ ਪੁੱਛਣ ਲਈ ਕਿ ਕਿਵੇਂ ਕੀ ਹੋਇਆ। ਬਾਅਦ 'ਚੋਂ ਸਾਨੂੰ ਪਤਾ ਚੱਲਿਆ ਕਿ ਇਹਦਾ ਜਦੋਂ ਨਿਊ ਅੰਮ੍ਰਿਤਸਰ ਵੱਲ ਜਦੋਂ ਇਹ ਮੁੜ ਰਿਹਾ ਸੀਗਾ, ਉਦੋਂ ਵੀ ਇੱਕ ਕਾਰ ਓਵਰਟੇਕ ਇਹਨੂੰ ਕਰ ਰਹੀ ਸੀ, ਇਹਦੀ ਉਹਦੇ ਨਾਲ ਆਲਟਰਕੇਸ਼ਨ ਹੋਈ ਤੇ ਇਹਨੇ ਆਪਣੇ ਹੀ ਫੋਨ ਤੋਂ ਕੰਟਰੋਲ ਰੂਮ ਤੇ ਫੋਨ ਕੀਤਾ ਤੇ ਕਿਹਾ ਕਿ ਮੇਰਾ ਮੋਬਾਈਲ ਫੋਨ ਸਨੈਚ ਕਰਕੇ ਲੈ ਗਿਆ। ਤੇ ਜਦੋਂ ਪੁੱਛਗਿੱਛ ਹੋਈ, ਉਦੋਂ ਪਤਾ ਚੱਲਿਆ ਜਿਹੜੇ ਮੋਬਾਈਲ ਫੋਨ ਤੋਂ ਫੋਨ ਕੀਤਾ, ਉਹੀ ਇਹ ਕਹਿ ਰਿਹਾ ਸੀ ਉਹੀ ਸਨੈਚ ਕਰਕੇ ਲੈ ਕੇ ਗਿਆ, ਪਰ ਅਸਲ ਵਿੱਚ ਕੁਝ ਨਹੀਂ ਆਇਆ। ਬਾਅਦ ਚੋਂ ਇਹ ਕਹਿੰਦਾ ਬਸ ਮੈਂ ਉਹਨੂੰ ਹਰਾਸ ਕਰਨਾ ਚਾਹੁੰਦਾ ਸੀ, ਦੂਸਰੇ ਕਾਰ ਚਾਲਕ ਨੂੰ। ਇਸ ਤੋਂ ਇਲਾਵਾ 15/11/2024 ਨੂੰ ਅਸੀਂ ਮੁਕੱਦਮਾ ਦਰਜ ਕੀਤਾ ਹੈ 304 2 61 2 BNS PS cantonment Amritsar. ਇਹਦੇ 'ਚ ਕੰਪਲੇਨੈਂਟ ਹੈਗਾ ਰਾਹੁਲ ਦੇਵ ਸਨ of Daljit Kumar, ਇਹ PS gate Hakima ਦਾ ਰਹਿਣ ਵਾਲਾ ਹੈ। ਇਹ ਫਲਿੱਪਕਾਰਟ ਵਿੱਚ ਕੰਮ ਕਰਦਾ ਹੈ ਜੀ ਤੇ ਇਹਨੇ ਆਪਣਾ ਫੋਨ ਕੀਤਾ ਕੰਟਰੋਲ ਰੂਮ ਤੇ ਕਿ ਮੈਂ ਪੈਸੇ ਜਮ੍ਹਾਂ ਕਰਾਉਣ ਗਿਆ ਬੈਂਕ ਦੇ ਬਾਹਰ ਤੇ ਉੱਥੇ 49,000 PNB bank ਗਿਆ ਤੇ ਉੱਥੇ ਮੇਰੇ ਤੋਂ ਖੋਹ ਗਈ। ਤੇ ਜਦੋਂ ਪੁਲਿਸ ਪਾਰਟੀ ਮੌਕੇ ਤੇ ਪਹੁੰਚੀ ਤੇ ਇਹਨੂੰ ਥਾਣੇ ਲੈ ਕੇ ਗਏ ਤੇ ਪੁੱਛਗਿੱਛ ਕੀਤੀ ਕਿ ਕਿਵੇਂ ਹੋਇਆ, ਕੀ ਹੋਇਆ, ਤੇ ਰਿਵੀਲ ਹੋਇਆ ਕਿ ਇਹਨੇ ਪਹਿਲਾਂ ਹੀ ਆਪਣੇ ਦੋ ਦੋਸਤਾਂ ਨਾਲ, ਰਮਨ ਤੇ ਮੋਣੀ ਨਾਲ ਆਪਣਾ ਇਹ ਸਾਜ਼ਿਸ਼ ਰਚੀ ਸੀ ਤੇ ਇਹਨੇ ਡਰਾਮਾ ਕੀਤਾ ਸੀ ਕਿ ਮੈਂ ਪੈਸੇ ਜਮ੍ਹਾਂ ਨਹੀਂ ਕਰਾਉਂਗਾ ਤੇ ਮੈਂ ਕੰਟਰੋਲ ਰੂਮ ਫੋਨ ਕਰਕੇ ਕਹਿ ਦੂੰਗਾ ਇਹ ਖੋ ਗਈ ਤੇ ਉਸ ਤੋਂ ਬਾਅਦ ਅਸੀਂ ਪੈਸੇ ਯੂਜ਼ ਕਰ ਲਾਂਗੇ।
ਸਰ, ਕਿਹੜੀ ਬ੍ਰਾਂਚ ਕਿਹੜੀ ਸੀ ਸਰ?
ਇਹ PNB ਦੀ ਬ੍ਰਾਂਚ ਹੈ ਜੀ।
ਕਿਹੜਾ ਇਲਾਕਾ ਸਰ?
ਇਹ ਹੈਗਾ ਧਾਰੀਵਾਲ ਸਟਰੀਟ ਅੰਮ੍ਰਿਤਸਰ, ਉੱਥੇ ਦਾ ਕੋਰੀਅਰ ਹੈਗਾ ਜੀ।
ਕਿੰਨੇ ਪੈਸੇ ਆ?
ਇਹ 49,000 ਹੈ ਜੀ।
ਸਰ, ਜਿਹੜੇ ਇਹਦੇ ਯਾਰ ਦੋਸਤ ਇਹਦੇ ਨਾਲ ਆਏ ਸੀ, ਉਹਨਾਂ ਨੂੰ ਵੀ ਗ੍ਰਿਫਤਾਰ ਕੀਤਾ ਗਿਆ ਜੀ?
ਤੇ ਉਹ ਅਸੀਂ ਨੋਮੀਨੇਟ ਕਰ ਲਏ ਹੈ ਰਮਨ ਤੇ ਮੋਣੀ ਨੂੰ। ਜਿਹੜਾ ਤਾਂ ਰਮਨ ਹੈ, ਉਹ ਇਲੈਕਟ੍ਰੀਸ਼ੀਅਨ ਦਾ ਕੰਮ ਕਰਦਾ, ਉਹ ਵੀ ਭੱਜਿਆ ਹੈ। ਮੋਣੀ ਵਿਹਲਾ ਰਹਿੰਦਾ ਹੈ ਤੇ ਉਹ ਵੀ ਵਿਹਲਾ ਹੈ ਜੀ। ਤੇ ਇਹਨਾਂ ਦੀ ਉਮਰ 22 ਤੋਂ 25 ਸਾਲ ਦੇ ਵਿੱਚ ਵਿੱਚ ਤਿੰਨਾਂ ਦੀ ਉਮਰ ਹੈ ਤੇ ਤਿੰਨੋਂ ਹੀ ਨਸ਼ੇ ਦੇ ਆਦੀ ਨੇ ਜੀ।
ਤੇ ਸਰ, ਜਿਨ੍ਹਾਂ ਨੇ ਪੈਸੇ ਜਮ੍ਹਾਂ ਕਰਵਾਉਣ ਦੇ ਲਈ ਗਿਆ ਸੀ, ਉਹ ਕੀ ਕੰਮ ਕਰਦੇ ਨੇ ਜੀ ਉਹ?
ਉਹਨਾਂ ਦਾ ਫਲਿੱਪਕਾਰਟ ਦਾ ਕੰਮ ਹੈ ਜੀ, ਕੋਰੀਅਰ ਦਾ ਬਿਜ਼ਨਸ ਹੈ।
ਕੋਈ ਕੰਮ ਨਹੀਂ। ਪਹਿਲਾਂ ਵੀ ਤਾਂ ਕੋਈ ਇਹਨਾਂ ਪਰਚੇ ਰਜਿਸਟਰ ਹੈਗੇ ਪਹਿਲਾਂ ਹੀ ਆ?
ਡੇਲੀ ਇਹੀ ਪੈਸੇ ਜਮ੍ਹਾਂ ਕਰਵਾਉਣ ਦੇ ਲਈ ਜਾਂਦਾ ਸਰ ਉੱਥੇ?
ਇਹ ਪਹਿਲਾਂ ਵੀ ਜਾਂਦਾ ਰਿਹਾ ਜੀ ਪੈਸੇ ਜਮ੍ਹਾਂ ਕਰਾਉਣ।
ਨਹੀਂ, ਪਹਿਲਾਂ ਵੀ ਇਹਨਾਂ ਦੇ ਪਰਚੇ ਹੈ ਕੋਈ ਇਸ ਤਰ੍ਹਾਂ ਦੇ?
ਕ੍ਰਿਮੀਨਲ ਰਿਕਾਰਡ ਹੈ ਕੋਈ?
ਨਹੀਂ, ਇਹਨਾਂ ਤੇ ਹਾਲੇ ਕੋਈ ਸਾਨੂੰ ਪਰਚਾ ਨਹੀਂ ਹਾਲੇ ਲੱਭਿਆ।
ਸਰ, ਮੁਲਾਜ਼ਮ ਦਾ ਮੁੰਡਾ ਜੀ ਇਹ?
ਇਹ ਹਾਂਜੀ, ਸਾਨੂੰ ਜੋ ਮੁੱਢਲੀ ਜੋ ਪੁੱਛਗਿੱਛ ਤੋਂ ਜੋ ਪਤਾ ਚੱਲਿਆ ਜੀ।
ਨਹੀਂ, ਫਾਦਰ ਕਿੱਥੇ ਤੈਨਾਤ ਹੈ ਇਹਦੇ?
ਮੈਂ ਕਿਹਾ ਰਿਟਾਇਰ ਹੋ ਗਏ ਜੀ। Thank you ਜੀ।